15-20 ਨਿਹੰਗ ਆਏ ਆ, ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ, ਕਿਰਪਾਨਾਂ ਮਾਰਨੀ ਸ਼ੁਰੂ ਕੀਤੀਆਂ। ਸਾਡਾ ਦੁਕਾਨ ਤੇ ਗੱਲੇ 'ਚ ਪੈਸੇ ਪਏ ਸੀ, ਉਹ ਸਾਰੇ ਪੈਸੇ ਵੀ ਚੁੱਕ ਕੇ ਲੈ ਗਏ ਆ ਤੇ ਸਾਨੂੰ ਬੰਦਿਆਂ ਨੂੰ ਵੀ ਮਾਰਿਆ ਵਾ, ਬੰਦੇ ਭੱਜ ਗਏ, ਸਭ ਕੁਝ ਭੱਜ।
ਕਿੰਨੇ ਬੰਦੇ?
15 ਤੋਂ 16 ਨਿਹੰਗ ਜਿੰਨਾ ਕੋਲ ਸ਼ਸਤਰ ਸਾਰੇ ਇਹਨਾਂ ਕੋਲ ਜਿਹੜੇ ਹੁੰਦੇ ਸਾਰੇ ਨਾਲ ਹੀ।
ਹੋਈ ਹੈਗੀ
ਸੀਸੀਟੀਵੀ ਪਿੱਛੇ ਕੈਮਰੇ 'ਚ ਲੱਗੇ, ਸਭ ਕੁਝ ਆਇਆ ਵਾ।
ਤੁਹਾਡੀ ਦੁਕਾਨ ਤੇ ਕੈਮਰੇ ਜਿਹੜੇ ਤੁਸੀਂ ਕਹਿੰਦੇ ਪਏ ਕਿ ਪੈਸੇ ਲੁੱਟ ਕੇ ਲੈ ਕੇ ਗਏ?
ਸਾਡੀ ਦੁਕਾਨ ਤੇ ਕੈਮਰੇ। ਪੈਸੇ ਉਹ ਭਾਈ ਗੱਲਾ ਬਾਹਰ ਪਿਆ, ਗੱਲਾ ਗੱਲਾ ਸਮੇਤ ਹੀ ਲੈ ਗਏ ਆ।
ਆਹ ਖੋਖਾ ਪਾਣ ਵਾਲਾ, ਉਹਨੂੰ ਵੀ ਕੀਤਾ ਜੀ। ਆਹ ਸਾਹਮਣੇ ਸੋਢੀ ਕੋਲਡ ਡਰਿੰਕ ਆ, ਜ਼ਬਰਦਸਤੀ ਪੰਜ ਸੱਤ ਬੋਤਲਾਂ ਉਹਨੇ ਹਾਰਿਆ, ਕਿਹਾ ਕਿ ਇਹ ਗਰਮ ਹੈਗੀਆਂ ਜੀ, ਠੰਡੀਆਂ ਲੈ ਲੈ, ਉਹਦੀ ਗੱਲ ਆ।
ਅੱਛਾ, ਕੋਲਡ ਡਰਿੰਕ ਲੈ ਗਏ
ਉਹਨੂੰ ਧੱਕਾ ਮਾਰ ਕੇ ਕੋਲਡ ਡਰਿੰਕਾਂ ਉਹਦੇ ਫਰਿੱਜ ਚੋਂ ਕੱਢ ਕੇ ਲੈ ਗਏ।
ਕੀ ਗੱਲ ਹੋਈ ਹੈ?
ਭਾਈ, ਮੇਰਾ ਨਾਮ ਅਮਿਤ ਕੁਮਾਰ, ਘਿਓ ਮੰਡੀ ਚੌਂਕ ਦੁਕਾਨ ਮੇਰੀ, ਜੋ ਕਿ ਲਾਇਸੈਂਸੀ ਸ਼ਰਾਬ ਪੀਣ ਦਾ ਹੱਤਾ ਵਾ, ਲਾਇਸੈਂਸ ਲਿਆ ਆਪਾਂ ਸ਼ਰਾਬ ਪੀਣ ਦਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਹਾਂਜੀ, ਕੀ ਗੱਲ ਹੋਈ? ਹਾਂਜੀ।
ਤੇ ਭਾਈ 15-20 ਨਿਹੰਗ ਆਏ ਆ, ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ, ਕਿਰਪਾਨਾਂ ਮਾਰਨੀ ਸ਼ੁਰੂ ਕੀਤੀਆਂ, ਅਸੀਂ ਡਰ ਕੇ ਭੱਜ ਗਏ ਆ। ਸਾਡਾ ਦੁਕਾਨ ਤੇ ਗੱਲੇ 'ਚ ਪੈਸੇ ਪਏ ਸੀ, ਉਹ ਸਾਰੇ ਪੈਸੇ ਵੀ ਚੁੱਕ ਕੇ ਲੈ ਗਏ ਆ ਤੇ ਸਾਨੂੰ ਬੰਦਿਆਂ ਨੂੰ ਵੀ ਮਾਰਿਆ ਵਾ, ਬੰਦੇ ਭੱਜ ਗਏ, ਸਭ ਕੁਝ ਭੱਜ।
ਕਿੰਨੇ ਬੰਦੇ?
15 ਤੋਂ 16 ਨਿਹੰਗ ਜਿੰਨਾ ਕੋਲ ਸ਼ਸਤਰ ਸਾਰੇ ਇਹਨਾਂ ਕੋਲ ਜਿਹੜੇ ਹੁੰਦੇ ਸਾਰੇ ਨਾਲ ਹੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹੈਗੀ?
ਸੀਸੀਟੀਵੀ ਪਿੱਛੇ ਕੈਮਰੇ 'ਚ ਲੱਗੇ, ਸਭ ਕੁਝ ਆਇਆ ਵਾ।
ਤੁਹਾਡੀ ਦੁਕਾਨ ਤੇ ਕੈਮਰੇ ਜਿਹੜੇ ਤੁਸੀਂ ਕਹਿੰਦੇ ਪਏ ਕਿ ਪੈਸੇ ਲੁੱਟ ਕੇ ਲੈ ਕੇ ਗਏ?
ਸਾਡੀ ਦੁਕਾਨ ਤੇ ਕੈਮਰੇ। ਪੈਸੇ ਉਹ ਭਾਈ ਗੱਲਾ ਬਾਹਰ ਪਿਆ, ਗੱਲਾ ਗੱਲਾ ਸਮੇਤ ਹੀ ਲੈ ਗਏ ਆ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ?
ਕੰਪਲੇਂਟ ਦਰਖਾਸਤ ਦੇ ਦਿੱਤੀ।
ਕੀ ਮੰਗ ਕੀ ਕਰਦੇ ਹੋ ਜੀ?
ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਤੇ ਕਿੱਥੇ ਦੀ ਦੁਕਾਨ ਤੇ ਕੀ ਗੱਲ ਹੋਈ, ਸਾਰਾ ਵਾਕਿਆ ਦੱਸੋ।
ਮੇਰਾ ਨਾਮ ਹੈ ਜੀ ਅਮਨ ਵੋਰਾ, ਮੈਂ ਟਰਾਂਸਪੋਰਟ ਦਾ ਮਾਲਕ ਹਾਂ। ਵੋਰਾ ਟਰਾਂਸਪੋਰਟ ਮੇਰੀ ਘਿਓ ਮੰਡੀ ਚੌਂਕ 'ਚ ਬਾਲਮੀਕੀ ਮੰਦਰ ਮਾਰਕੀਟ ਦਾ ਮੈਂ ਕਿਰਾਏਦਾਰ ਹਾਂ। ਠੀਕ ਹੈ ਜੀ। ਮੈਂ ਅੱਜ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਇਆ ਹੀ ਹਾਂ, ਜਸਟ ਆ ਕੇ ਮੈਂ ਆਪਣੀ ਦੁਕਾਨ 'ਤੇ ਚੜ੍ਹਨ ਲੱਗਾ ਵਾਂ। ਠੀਕ ਹੈ ਜੀ। ਤੇ ਨਾਲ ਹੀ ਕੁਝ ਨਿਹੰਗ ਸਿੰਘ ਜਥੇਬੰਦੀਆਂ 10 ਤੋਂ 15 ਬੰਦੇ ਆਏ ਨੇ, ਜਿਨ੍ਹਾਂ ਵਿੱਚ ਤਿੰਨ ਚਾਰ ਬੰਦੇ ਬੱਚੇ ਛੋਟੇ ਛੋਟੇ ਆ, ਕੋਈ 15 ਸਾਲ ਦਾ, ਕੋਈ 16 ਸਾਲ ਦਾ, ਬਾਕੀ ਵੱਡੇ ਸੀਗੇ।
ਦੁਕਾਨਾਂ ਜਿਹੜੇ ਇਹਨਾਂ ਨੇ ਤੋੜ ਭੰਨ ਕੀਤੀ ਦੁਕਾਨ?
ਇਹ ਦੇਖੋ ਜੀ, ਪਿੱਛੇ ਯਾਦਵ ਪਾਨ ਵਾਲਾ ਮੁੰਡਾ ਵਾ, ਉਹਨੂੰ ਇੱਥੋਂ ਤੱਕ ਕਿ ਉਹਦੀਆਂ ਚੱਪਲਾਂ ਚੁੱਕ ਕੇ ਲੈ ਗਏ ਨੇ। ਮਤਲਬ ਕਿ ਇਹਨਾਂ ਨੂੰ ਚੱਪਲਾਂ ਵੀ ਘੱਟ ਪੈ ਗਈਆਂ। ਚੱਪਲਾਂ ਤੁਹਾਨੂੰ ਚਾਹੀਦੀਆਂ, ਸਾਡੇ ਕੋਲ ਹੋਰ ਦੋ ਚਾਰ ਲੈ ਜਾਓ। ਠੀਕ ਹੈ ਜੀ। ਚੱਪਲਾਂ ਵਿਚਾਰੇ ਗਰੀਬ ਆਦਮੀ ਨੇ ਚੁੱਕ ਕੇ ਲੈ ਗਏ ਨੇ।
ਅੱਛਾ, ਇੱਕ ਪਾਨ ਵਾਲੀ ਦੁਕਾਨ ਆ ਜੀ ਤੇ ਇੱਕ।
ਹਾਂਜੀ, ਇੱਕ ਆਹ ਖੋਖਾ ਪਾਨ ਵਾਲਾ, ਉਹਨੂੰ ਵੀ ਕੀਤਾ ਜੀ।
ਹਾਂਜੀ।
ਆਹ ਸਾਹਮਣੇ ਸੋਢੀ ਕੋਲਡ ਡਰਿੰਕ ਆ, ਜ਼ਬਰਦਸਤੀ ਪੰਜ ਸੱਤ ਬੋਤਲਾਂ ਉਹਨੇ ਹਾਰਿਆ, ਕਿਹਾ ਕਿ ਇਹ ਗਰਮ ਹੈਗੀਆਂ ਜੀ, ਠੰਡੀਆਂ ਲੈ ਲੈ, ਉਹਦੀ ਗੱਲ ਆ।
ਅੱਛਾ, ਕੋਲਡ ਡਰਿੰਕ ਲੈ ਗਏ ਉਹਨਾਂ?
ਉਹਨੂੰ ਧੱਕਾ ਮਾਰ ਕੇ ਕੋਲਡ ਡਰਿੰਕਾਂ ਉਹਦੇ ਫਰਿੱਜ ਚੋਂ ਕੱਢ ਕੇ ਲੈ ਗਏ ਨੇ। ਠੀਕ ਹੈ ਜੀ। ਫਿਰ ਇਹਨਾਂ ਦਾ ਵੇਖੋ, ਇਹਨਾਂ ਦੇ ਬੰਦੇ ਨੂੰ ਸੱਟ ਮਾਰ ਕੇ ਗਏ ਨੇ ਚੰਗੀ। ਇਹਨਾਂ ਦੇ ਕਸਟਮਰ ਨੂੰ ਕਹਿ ਕੇ ਗਏ ਨੇ, ਤੂੰ ਕੇਸ ਰੱਖਣੇ ਸ਼ੁਰੂ ਕਰ ਦੇ। ਉਹ ਹਿੰਦੂ ਪਰਿਵਾਰ ਚੋਂ ਬਿਲੋਂਗ ਕਰਦਾ, ਉਹ ਕੇਸ ਕਿੱਥੋਂ ਰੱਖ ਲੂਗਾ ਜੀ? ਠੀਕ ਹੈ ਜੀ। ਫਿਰ ਉਹਨੂੰ ਡਾਂਗਾ ਮਾਰੀਆਂ ਜੀ। ਫਿਰ ਇਹਨਾਂ ਦੇ ਮੁੰਡੇ ਨੂੰ ਚੰਗੀ ਸੱਟ ਮਾਰੀ ਆ। ਇਹ ਵੇਖੋ।
ਮੈਂ ਮੇਰੇ ਪੂਰੀ ਗੁੰਡਾਗਰਦੀ ਇਹਨਾਂ ਵੱਲੋਂ।
ਠੀਕ ਹੈ ਜੀ। ਪੂਰੀ ਮੈਂ ਕਹਿੰਦਾ ਭਾਜੀ, ਮੈਂ ਜਿੰਨੀ ਜਿੰਨੀ ਕੋ ਨਹੀਂ ਘਟਿਆ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਪੁਲਿਸ ਨੂੰ ਉਸ ਬਾਰੇ
ਮੰਗ ਇਹ ਕਰਦੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਸਵੇਰ ਤੱਕ ਇਹਨਾਂ ਦੀ ਅਰੈਸਟ ਨਹੀਂ ਪਈ ਤਾਂ ਘਿਓ ਮੰਡੀ ਚੌਂਕ ਕੱਲ ਬੰਦ ਕੀਤਾ ਜਾਊਗਾ, ਧਰਨਾ ਦਿੱਤਾ ਜਾਊਗਾ।
ਪੁਲਿਸ ਰਿਪੋਰਟ ਕੀਤੀ ਗਈ ਹੈ ਜੀ?
ਪੁਲਿਸ ਵਾਲੇ ਐਸਐਚਓ ਸਾਹਿਬ ਆਏ ਸੀ, ਡਿਪਟੀ ਸਾਹਿਬ ਵੀ ਚੱਕਰ ਮਾਰ ਗਏ ਨੇ।
ਹਾਂਜੀ। ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
112 ਤੇ ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਆ। ਚਲੋ 5-10 ਮਿੰਟ ਲੇਟ ਪੁਲਿਸ ਵੀ ਹੋ ਗਈ ਆ, ਪਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਉਹਨਾਂ ਦੀ FIR ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ 10 ਵਜੇ ਤੱਕ।
ਇਹ ਹੁਣ ਇਤਲਾਹ ਮਿਲੀ ਸੀ ਜੀ, ਇੱਥੇ ਘਿਓ ਮੰਡੀ ਚੌਂਕ ਚ ਆਏ ਆ ਕੋਈ ਇਹ ਨਿਹੰਗ ਟਾਈਪ ਬੰਦੇ ਸੀਗੇ, ਉਹਨਾਂ ਨੇ ਆ ਕੇ ਇੱਥੇ ਖੜਬੱਸੀ ਕੀਤੀ ਹੈ, ਕੋਈ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਇੱਥੇ ਆ ਗਏ, ਬਾਕੀ ਇਹਨਾਂ ਦੇ ਬਿਆਨ ਬੰਦ ਕੀਤੇ ਜਾ ਰਹੇ ਆ। ਬਿਆਨ ਲਿਖ ਕੇ ਜਿਹੜੀ ਕਰ
ਸਰ, ਪਿੱਛੇ ਵੀ ਵੇਖਿਆ ਹੋਰ ਵੀ ਇੱਥੇ ਪਾਨਾਂ ਵਾਲੀ ਦੁਕਾਨਾਂ ਤੇ ਵੀ ਸਾੜਿਆ ਸੁੜਿਆ ਗਿਆ ਪਿੱਛੇ ਦਰਬਾਰ ਸਾਹਿਬ ਦੇ ਕੋਲ।
ਉਹ ਵੀ ਦੇਖਦੇ ਆ ਜੀ, ਉਹ ਵੀ ਦੇਖਦੇ ਆ ਸਾਰਾ। ਹਾਂਜੀ, ਸਖਤ ਤੋਂ ਸਖਤ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਸਖਤ ਤੋਂ ਸਖਤ।
ਸਰ, ਜਿਹੜੇ ਵੀ ਦੋਸ਼ੀ ਹੋਣਗੇ, ਨਿਹੰਗ ਸਿੰਘ ਕਾਰਵਾਈ ਕੀਤੀ?
ਮੁਕੱਦਮੇ ਦਰਜ ਕੀਤੇ ਜਾ ਰਹੇ ਆ।
ਓਕੇ।